ਸਰਦਾਰ ਸੁੱਚਾ ਸਿੰਘ ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਇਤਿਹਾਸ ਦੀ ਜੋ ਕਲਾਸ ਆਪਣੀ ਹਫਤੇ ਦੇ ਵਿੱਚ ਇੱਕ ਦਿਨ ਲੱਗਦੀ ਹੈ, ਖੂਨ ਸ਼ਹੀਦਾਂ ਦਾ ਕਿਤਾਬ ਜੋ ਆਪਾਂ ਪੜ੍ਹ ਰਹੇ ਹਾਂ। ਸੋ ਪਿਛਲੀ ਕਲਾਸ ਦੇ ਵਿੱਚ ਆਪਾਂ ਨੇ ਪੜ੍ਹਿਆ ਸੀ ਭਾਈ ਤਾਰਾ ਸਿੰਘ 'ਵਾਂ ਤੇ ਉਹਨਾਂ ਦੇ ਨਾਂ ਨਾਲ ਲੱਗਿਆ ਹੋਇਆ ਸੀ ਸੰਤ ਸਿਪਾਹੀ, ਸੰਤ ਸਿਪਾਹੀ। ਤੇ ਪਿਛਲੀ ਕਲਾਸ ਵਿੱਚ ਵੀ ਤੁਸੀਂ ਚੰਗੀ ਤਰ੍ਹਾਂ ਸਮਝਿਆ ਵੀ ਸੰਤ ਸਿਪਾਹੀ ਕੀ ਹੁੰਦਾ ਹੈ, ਠੀਕ ਹੈ। ਜਿਹੜੀ ਜਿਸ ਦੀ ਬਿਰਤੀ ਸੰਤਾਂ ਵਾਲੀ, ਜੋ ਬਾਣੀ ਦਾ ਧਾਰਨੀ ਹੈ ਤੇ ਉਹਦੇ ਆਪਣੇ ਜੀਵਨ ਵਿੱਚ ਵੀ ਹੈ, ਠੀਕ ਹੈ। ਇੱਕ ਆਪਾਂ ਕਹਿੰਦੇ ਆ ਇੱਕ ਸੰਤ ਉਹ ਹੁੰਦਾ ਹੈ ਜਿਸ ਨੇ ਕੱਪੜੇ ਪਹਿਰਾਵਾ ਚੰਗਾ ਪਾ ਲਿਆ ਪਰ ਉਹਦੇ ਜੀਵਨ ਵਿੱਚ ਕੋਈ ਸਿੱਖਿਆ ਨਹੀਂ ਹੈ, ਠੀਕ ਹੈ ਨਾ। ਅਸਲ ਦੇ ਵਿੱਚ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ, ਗੁਰਬਾਣੀ ਵੀ ਸਾਡੇ ਅੰਦਰ ਦੇ ਆਚਰਣ ਨੂੰ ਵੇਖ ਕੇ ਸਾਨੂੰ ਸੋਹਣਾ ਕਹਿੰਦੀ ਹੈ। ਜਿਹੜੇ ਬੰਦੇ ਦਾ ਅੰਦਰ ਸੋਹਣਾ ਹੈ ਨਾ, ਉਹ ਸੋਹਣਾ ਹੈ। ਜਿਹੜਾ ਬੰਦਾ ਅੰਦਰ ਤੋਂ ਸੋਹਣਾ ਹੈ ਉਹ ਚੰਗਾ ਹੈ। ਬਾਹਰੀ ਕੱਪੜੇ ਕੋਈ ਵੀ ਹੈਸੀਅਤ ਮੁਤਾਬਕ ਪਾ ਲਏ, ਕੋਈ ਅਮੀਰ ਆ ਤੇ ਉਹਨੇ ਮਤਲਬ ਮਹਿੰਗੇ ਪਾ ਲਏ, ਗਰੀਬ ਹੈ ਸਸਤੇ ਪਾ ਲਏ, ਹਨਾ। ਪਰ ਕਈ ਵਾਰ ਚੰਗੇ ਕੱਪੜਿਆਂ ਵਿੱਚ ਵੀ ਸ਼ੈਤਾਨ ਲੁੱਕ ਕੇ ਬੈਠਾ ਹੁੰਦਾ ਹੈ ਤੇ ਸਸਤੇ ਕੱਪੜਿਆਂ ਵਿੱਚ, ਗਰੀਬੀ ਦਾਅਵੇ ਵਿੱਚ ਵੀ ਕਈ ਵਾਰ ਕੋਈ ਭਗਤ ਇਨਸਾਨ ਲੁਕਿਆ ਹੁੰਦਾ ਹੈ ਨਾ। ਇਸ ਕਰਕੇ ਕੱਪੜੇ ਵੇਖ ਕੇ ਕੋਈ ਅੰਦਾਜ਼ਾ ਨਹੀਂ। ਸੰਤ ਸਿਪਾਹੀ ਜਿਹੜਾ ਬਾਣੀ ਦਾ ਧਾਰਨੀ ਹੈ, ਚੰਗੇ ਕੰਮ ਜੀਵਨ ਵਿੱਚ ਕਰਦਾ ਹੈ, ਉਹਦਾ ਜੀਵਨ ਹੈ ਸੰਤ ਵਰਗਾ। ਤੇ ਸਿਪਾਹੀ ਜਦੋਂ ਵੀ ਲੋੜ ਪੈਂਦੀ ਹੈ ਤੇ ਉਹ ਸ਼ਸਤਰ ਵਿੱਦਿਆ ਦਾ ਧਾਰਨੀ ਹੋਵੇ ਤੇ ਉਹ ਲੜਨ ਤੋਂ ਪਿੱਛੇ ਨਾ ਹੋਵੇ, ਉਹ ਹੈ ਸਿਪਾਹੀ, ਠੀਕ ਹੈ। ਇਹ ਹੈ ਭਾਈ ਤਾਰਾ ਸਿੰਘ 'ਵਾਂ ਦੇ 'ਵਾਂ ਦੇ ਜੀਵਨ ਦਾ ਗੁਣ, ਸੰਤ ਤੇ ਸਿਪਾਹੀ, ਜੋ ਸਾਡੇ ਵਿੱਚ ਵੀ ਹੋਣਾ ਚਾਹੀਦਾ ਹੈ। ਤੁਹਾਨੂੰ ਪਿਛਲੀ ਕਲਾਸ ਵਿੱਚ ਵੀ ਸਰ ਨੇ ਦੱਸਿਆ ਸੀ ਸਾਡੇ ਜੀਵਨ ਵਿੱਚ ਵੀ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ। ਅਸੀਂ ਬਾਹਰੋਂ ਭੇਖੀ ਨਹੀਂ ਹੋਣੇ ਚਾਹੀਦੇ, ਅੰਦਰ ਤੋਂ ਜੁੜੇ ਹੋਏ ਹੋਣੇ ਚਾਹੀਦੇ ਆ। ਮਤਲਬ ਕਿ ਅਸੀਂ ਕਿਸੇ ਨੂੰ ਬਾਹਰੋਂ ਪ੍ਰੇਰਣਾ ਦੇ ਰਹੇ ਹਾਂ ਕਿ ਸਾਨੂੰ ਸੱਚ ਬੋਲਣਾ ਚਾਹੀਦਾ ਹੈ ਤੇ ਅੰਦਰ ਸਾਡੇ ਸੱਚ ਹੈ ਨਹੀਂ, ਇਹਦਾ ਮਤਲਬ ਅਸੀਂ ਸੰਤ ਵਾਲੇ ਰਸਤੇ ਤੇ ਨਹੀਂ ਚੱਲਦੇ, ਠੀਕ ਹੈ। ਅੰਦਰ ਸਾਡੇ ਉਹ ਜਿਹੜਾ ਮਤਲਬ ਵਿਚਾਰ ਹੈ ਉਹ ਚੱਲਣੀ ਚਾਹੀਦੀ ਸੰਤ ਵਾਲੀ, ਤੇ ਸਿਪਾਹੀ ਵਾਲਾ ਸਾਡਾ ਜੀਵਨ ਹੋਣਾ ਚਾਹੀਦਾ ਵੀ ਸਾਡੇ 'ਚ ਇਹ ਗੁਣ ਹੋਣੇ ਚਾਹੀਦੇ ਆ ਵੀ ਕਦੇ ਵੀ ਲੋੜ ਪੈਂਦੀ ਤੇ ਅਸੀਂ ਇਹ ਨਹੀਂ ਮੰਨਣੀ ਕੋਈ ਸਾਡੇ ਤੇ ਧੱਕਾ ਜ਼ਬਰ ਜਨਾਹ ਕਰਦਾ ਤੇ ਅਸੀਂ ਉਹਦਾ ਅੱਗੋਂ ਮੁਕਾਬਲਾ ਕਰ ਸਕੀਏ, ਠੀਕ ਹੈ। ਮਾੜੇ ਤੇ ਵਾਰ ਨਾ ਕਰੀਏ, ਭਾਵ ਕਿ ਜਿੱਥੇ ਸਾਨੂੰ ਲੱਗਦਾ ਵੀ ਇੱਥੇ ਹਾਂ ਸਾਡਾ ਹੱਕ ਬਣਦਾ ਹੈ ਜਾਂ ਕਿਸੇ ਮਾੜੇ ਤੇ ਵਾਰ ਕੀਤਾ ਜਾ ਰਿਹਾ ਹੈ, ਅਸੀਂ ਉਹਦੀ ਮਦਦ ਕਰਨੀ ਹੈ, ਉਹ ਹੈ ਇੱਕ ਸਿਪਾਹੀ ਵਾਲਾ ਗੁਣ, ਠੀਕ ਹੈ ਜੀ। ਉਹ ਸੀਗਾ ਸੰਤ ਸਿਪਾਹੀ, ਉਹਨਾਂ ਦੇ ਨਾਮ ਨਾਲ ਤਾਂ ਲੱਗਿਆ ਸੀ ਕਿਉਂਕਿ ਉਹਨਾਂ ਦੇ ਅੰਦਰ ਇਹ ਗੁਣ ਸੀ।
ਪਿਛਲੀ ਕਲਾਸ ਦੇ ਵਿੱਚ ਤੁਸੀਂ ਸਾਰਾ ਪੜ੍ਹਿਆ ਕਿ ਜਾਫਰ ਬੇਗ ਨੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਂ ਕੋਲ ਫਰਿਆਦ ਕੀਤੀ। ਜ਼ਕਰੀਆ ਖਾਂ ਅੱਗੇ ਹੀ ਸਿੰਘਾਂ ਦਾ ਵੈਰੀ ਸੀ। ਉਹਨੇ ਫਰਿਆਦ ਕੀਤੀ। ਜਾਫਰ ਬੇਗ ਨੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਦੇ ਕੋਲ ਫਰਿਆਦ ਕੀਤੀ ਕਿ ਮਤਲਬ ਤੁਸੀਂ ਵੀ ਨਾਲ ਚੱਲੋ ਤੇ ਮੇਰੀ ਮਦਦ ਕਰੋ। ਤੇ ਜਿਹੜਾ ਜ਼ਕਰੀਆ ਖਾਂ ਸੀ, ਉਹ ਪਹਿਲਾਂ ਹੀ ਸਿੰਘਾਂ ਦਾ ਵੈਰੀ ਸੀ। ਜ਼ਕਰੀਆ ਖਾਂ ਸਿੰਘਾਂ ਦਾ ਕੀ ਸੀ?
ਵੈਰੀ।
ਤੇ ਫਿਰ ਕਹਿੰਦੇ ਮੋਮਨ ਖਾਨ ਨੂੰ ਹੁਕਮ ਦਿੱਤਾ ਕਿ ਫੌਜ ਲੈ ਕੇ ਤਾਰਾ ਸਿੰਘ ਤਾਰਾ ਸਿੰਘ ਤੇ ਚੜ੍ਹਾਈ ਕਰੇ ਤੇ ਉਸ ਨੂੰ ਜਿਉਂਦਾ ਫੜ ਕੇ ਲਿਆਵੇ। ਉਹਨਾਂ ਨੇ ਅੱਗੇ ਮੋਮਨ ਖਾਨ ਨੂੰ ਹੁਕਮ ਦਿੱਤਾ, ਕਿਉਂਕਿ ਉਹਨਾਂ ਦੇ ਅੱਗੇ ਅੱਗੇ ਜੋ ਉਹਨਾਂ ਦੇ ਅਹਿਲਕਾਰ ਸੀ, ਕਿ ਤਾਰਾ ਸਿੰਘ ਤੇ ਚੜ੍ਹਾਈ ਕਰੇ। ਹਾਂਜੀ, ਤਾਰਾ ਸਿੰਘ ਤੇ ਚੜ੍ਹਾਈ ਕਰੇ। ਚੜ੍ਹਾਈ ਕਰਨ ਦਾ ਮਤਲਬ ਭਲਾ ਕੀ ਹੈ? ਹਾਂਜੀ, ਹਮਲਾ ਕਰੇ ਜਾਂ ਜਾ ਕੇ ਪਹਿਲ ਕੀਤੀ ਜਾਏ, ਠੀਕ ਹੈ, ਮਤਲਬ ਘੇਰਿਆ ਜਾਏ, ਸਾਰੇ ਪਾਸੇ ਤੋਂ ਵਾਰ ਕੀਤਾ ਜਾਵੇ ਤੇ ਉਸ ਨੂੰ ਜਿਉਂਦਾ ਫੜ ਕੇ ਲਿਆਏ, ਠੀਕ ਹੈ, ਜਾਂ ਸਿਰ ਉਤਾਰ ਕੇ ਪੇਸ਼ ਕਰੇ। ਮੋਮਨ ਖਾਨ ਨੇ ਦੋ ਹਜ਼ਾਰ ਦੀ ਫੌਜ ਲੈ ਕੇ ਉਸੇ ਵੇਲੇ ਚੜ੍ਹਾਈ ਕਰ ਦਿੱਤੀ। ਉਹਨਾਂ ਨੇ ਕਿਹਾ ਸੀ ਜਾ ਕੇ ਚੜ੍ਹਾਈ ਕੀਤੀ ਜਾਵੇ, ਉਸ ਨੂੰ ਜਿਉਂਦਾ ਫੜ ਕੇ ਲਿਆਂਦਾ ਜਾਏ ਜਾਂ ਸਿਰ ਉਤਾਰ ਕੇ ਪੇਸ਼ ਕੀਤਾ ਜਾਏ। ਤੇ ਉਸੇ ਸਮੇਂ ਮੋਮਨ ਖਾਨ ਨੇ ਦੋ ਹਜ਼ਾਰ ਫੌਜ ਲੈ ਕੇ ਚੜ੍ਹਾਈ ਕਰ ਦਿੱਤੀ। ਭਾਈ ਤਾਰਾ ਸਿੰਘ ਜੀ ਨੂੰ ਵੀ ਇਹ ਖਬਰ ਇੱਕ ਸਿੰਘ ਨੇ ਆ ਕੇ ਦੱਸੀ। ਭਾਈ ਤਾਰਾ ਸਿੰਘ ਜੀ ਨੂੰ ਇਹ ਖਬਰ ਕਿਸੇ ਸਿੰਘ ਨੇ ਆ ਕੇ। ਸਿੰਘ ਭਾਵੇਂ ਗਿਣਤੀ ਦੇ ਪੰਜਾਹ ਸਨ, ਸਿੰਘ ਭਾਵੇਂ ਗਿਣਤੀ ਦੇ, ਪਰ ਸਾਰੇ ਲੜਨ ਲਈ ਤਿਆਰ ਹੋ ਗਏ। ਵੇਖੋ, ਜਦੋਂ ਵੀ ਅਸੀਂ ਇਤਿਹਾਸ ਪੜ੍ਹਦੇ ਹਾਂ, ਸਾਡੇ ਗੁਰੂ ਸਾਹਿਬਾਨਾਂ ਨੇ ਨਾ ਸਵਾ ਸਵਾ ਲੱਖ ਦੇ ਨਾਲ ਇੱਕ ਇੱਕ ਲੜਨ ਦੀ ਪ੍ਰੇਰਣਾ ਦਿੱਤੀ। ਭਾਵ ਉਹਦਾ ਮਤਲਬ ਕੀ ਹੈ? ਜਿੰਨਾ ਮਰਜ਼ੀ ਇਕੱਠ ਹੋਵੇ, ਜੁਗਤੀ ਇਸ ਤਰ੍ਹਾਂ ਦੀ ਸਿਖਾਈ ਸੀ ਕਿ ਜਦੋਂ ਤੂੰ ਮੈਦਾਨ ਵਿੱਚ ਜਾ ਰਿਹਾ ਨਾ, ਤੂੰ ਦੇਖ ਕੇ ਨਾ ਘਬਰਾ ਜਾਈਂ ਵੀ ਇਹ ਤੇ ਇੰਨੇ ਜਾਣੇ ਐ ਤੇ ਮੈਂ ਤੇ ਮਾਰਿਆ ਜਾਣਾ, ਹਨਾ। ਹੁਣ ਵੈਸੇ ਕੁਦਰਤੀ ਲਾ ਲਓ ਵੀ ਤੁਸੀਂ ਆਪਾਂ ਇੱਕ ਪਾਸੇ ਸੋਚੀਏ ਤੁਹਾਡਾ ਕੋਈ ਗਰੁੱਪ ਤਿਆਰ ਕੀਤਾ ਹੈ, ਤੁਹਾਡੇ ਨਾਲ ਕੋਈ ਇੱਕ ਇਨਸਾਨ ਲੜਨ ਵਾਸਤੇ ਆ ਗਿਆ ਜਾਂ ਤੁਹਾਡੇ ਵਿੱਚੋਂ ਕੋਈ ਇੱਕ ਕਈਆਂ ਨਾਲ ਲੜਨ ਵਾਸਤੇ ਤੁਰ ਗਿਆ। ਹੋ ਸਕਦਾ ਜਿਹੜੇ ਲੜਨ ਵਾਲੇ ਨੇ ਤੁਹਾਡੇ ਨਾਲ ਅੱਗੋਂ, ਉਹ ਓਨੇ ਸ਼ਸਤਰ ਦੇ ਵਿੱਚ ਨਿਪੁੰਨਤਾ ਨਾ ਹੋਣ ਜਿੰਨਾ ਤੁਸੀਂ ਸਿੱਖੇ ਹੋਏ ਹੋ, ਹੈਨਾ। ਇਸ ਕਰਕੇ ਪਹਿਲਾਂ ਗਿਣਤੀ ਵੇਖ ਕੇ ਨਹੀਂ ਡਰ ਜਾਣਾ। ਤੇ ਗੁਰੂ ਸਾਹਿਬ ਜੀ ਨੇ ਇਹ ਸਿਖਾਇਆ ਹੋਇਆ ਸੀ ਵੀ ਤੁਹਾਡਾ ਵਾਰ ਕਰਨ ਦਾ ਤਰੀਕਾ ਕਿਸ ਤਰ੍ਹਾਂ ਦਾ ਹੋਏ। ਤੇ ਦੂਸਰੀ ਗੱਲ, ਤੁਸੀਂ ਇਕੱਠ ਨੂੰ ਵੇਖ ਕੇ ਘਬਰਾਓ ਨਾ, ਤੁਸੀਂ ਆਪਣੇ ਜੋਸ਼ ਹੋਸ਼ ਨਾਲ ਜਾ ਕੇ ਲੜਨਾ ਸ਼ੁਰੂ ਕਰੋ। ਜਿਹੜਾ ਡਰ ਗਿਆ ਉਹ ਤੇ ਪਹਿਲਾਂ ਹੀ ਡਰ ਕੇ ਪਿੱਛੇ ਮੁੜ ਜਾਏਗਾ। ਇਸ ਕਰਕੇ ਤੁਸੀਂ ਡਰਨਾ ਨਹੀਂ ਹੈ, ਤੁਸੀਂ ਜੂਝਣ ਵਾਸਤੇ ਅੱਗੇ ਜਾਣਾ ਹੈ। ਅੱਗੋਂ ਦੇ ਜੋ ਹਾਲਾਤ ਹੋਣਗੇ, ਜੇ ਤੁਸੀਂ ਫੱਟ ਸਹਿੰਦੇ ਹੋਏ, ਫੱਟ ਦਿੰਦੇ ਹੋਏ ਸ਼ਹੀਦੀ ਵੀ ਪਾ ਗਏ ਤੇ ਤਾਂ ਵੀ ਉਹਦੇ ਵਿੱਚ ਤੁਹਾਡੀ ਕੋਈ ਬੇਇੱਜ਼ਤੀ ਨਹੀਂ ਹੈ। ਉਹਦਾ ਮਤਲਬ ਕੀ ਹੈ ਵੀ ਤੁਸੀਂ ਡਟ ਕੇ ਉਹਨਾਂ ਦਾ ਸਾਹਮਣਾ ਕੀਤਾ ਹੈ। ਅੱਗੋਂ ਲੱਖਾਂ ਹੋਣਗੇ, ਤੁਸੀਂ ਇੱਕ ਹੋਵੋਗੇ ਤੇ ਵੱਖਰੀ ਗੱਲ ਹੈ, ਪਰ ਤੁਸੀਂ ਓਨਾ ਚਿਰ ਘਬਰਾਉਣਾ ਨਹੀਂ, ਡਰਨਾ ਨਹੀਂ। ਤੇ ਕਹਿੰਦੇ ਸਿੰਘ ਭਾਵੇਂ ਗਿਣਤੀ ਦੇ ਪੰਜਾਹ ਸਨ, ਪਰ ਸਾਰੇ ਲੜਨ ਲਈ ਤਿਆਰ ਹੋ ਪਏ।
ਇੱਕ ਪਾਸੇ ਕਿੰਨੀ ਹੈ? ਮੋਮਨ ਖਾਨ ਨੇ ਕਿੰਨੀ ਫੌਜ ਲੈ ਕੇ ਚੜ੍ਹਾਈ ਕੀਤੀ ਹੈ?
ਦੋ ਹਜ਼ਾਰ।
ਦੂਸਰੇ ਪਾਸੇ ਕਿੰਨੇ ਸਿੰਘ ਨੇ? ਤੇ ਪਰ ਸਾਰੇ ਤਿਆਰ ਹੋ ਗਏ। ਜੇ ਕਿਤੇ ਡਰਪੋਕ ਡਰਪੋਕ ਹੋਣ, ਅੰਦਰ ਡਰ ਹੋਵੇ ਤੇ ਪਹਿਲਾਂ ਹੀ ਬੰਦਾ ਸੋਚ ਲੈਂਦਾ ਵੀ ਉਹ ਤੇ ਦੋ ਹਜ਼ਾਰ ਤੇ ਅਸੀਂ ਪੰਜਾਹ, ਅਸੀਂ ਤੇ ਕੁਝ ਵੀ ਨਹੀਂ ਕਰ ਸਕਦੇ। ਪਰ ਉਹ ਡਰੇ ਨਹੀਂ, ਘਬਰਾਏ ਨਹੀਂ। ਕਹਿੰਦੇ ਸਿੰਘ ਮੁਆਫੀ ਮੰਗਣਾ ਨਹੀਂ ਜਾਣਦੇ ਤੇ ਨਾ ਹੀ ਵੱਡੇ ਤੋਂ ਵੱਡੇ ਵੈਰੀ ਦਲ ਤੋਂ ਘਬਰਾਉਂਦੇ ਹਨ। ਮਤਲਬ ਕਿ ਸਿੰਘ ਮਾਫੀ ਮੰਗਣਾ ਨਹੀਂ ਜਾਣਦੇ, ਡਟ ਕੇ ਮੁਕਾਬਲਾ ਕਰਦੇ ਐ। ਜੇ ਪੰਜਾਹ ਤੇ ਜਾ ਕੇ ਇਹ ਨਹੀਂ ਕਹਿੰਦੇ ਵੀ ਸਾਨੂੰ ਮਾਫ ਕਰ ਦਿੱਤਾ ਜਾਏ, ਠੀਕ ਹੈ ਨਾ? ਉਹ ਜਾ ਕੇ ਵੱਡੇ ਤੋਂ ਵੱਡੇ ਵੈਰੀ ਦਲ ਤੋਂ ਮਤਲਬ ਕਿ ਘਬਰਾਉਂਦੇ ਨਹੀਂ, ਉਹ ਜਾ ਕੇ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿੰਨਾ ਮਰਜ਼ੀ ਵੈਰੀ ਦਲ ਜਿਹੜਾ ਵੱਡਾ ਹੋਵੇ। ਇਹ ਤੇ ਆਪਾਂ ਪਹਿਲਾਂ ਵੀ ਇਤਿਹਾਸ ਬੜੀ ਵਾਰ ਪੜ੍ਹਿਆ, ਜਦੋਂ ਆਪਾਂ ਅਨੰਦਪੁਰ ਸਾਹਿਬ ਦੀ ਗੱਲ ਕੀਤੀ ਉਦੋਂ ਵੀ ਪੜ੍ਹਿਆ, ਕਿੰਨਾ ਵੱਡਾ ਘੇਰਾ, ਕਿੰਨੀਆਂ ਫੌਜਾਂ, ਕਿੰਨੇ ਸਿੰਘ, ਹਨਾ? ਫਿਰ ਆਪਾਂ ਪੜ੍ਹਿਆ ਸੀ ਸਰਸਾ ਨਦੀ ਤੇ ਆ ਕੇ ਕੀ ਹੋਇਆ। ਫਿਰ ਆਪਾਂ ਪੜ੍ਹਿਆ ਸੀ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਕੀ ਹੁੰਦਾ ਹੈ, ਉੱਥੇ ਵੀ ਸਿੰਘਾਂ ਦੀ ਗਿਣਤੀ ਥੋੜੀ ਹੈ, ਫੌਜਾਂ ਜ਼ਿਆਦਾ ਆ ਜਾਂਦੀਆਂ। ਪਰ ਵੇਖੋ, ਦੋ ਦੋ ਸਿੰਘ ਗੁਰੂ ਸਾਹਿਬ ਜੀ ਕੋਲੋਂ ਇੱਕ ਇੱਕ ਹੀ ਆ ਕੇ ਪਹਿਲਾਂ ਇਹ ਆਗਿਆ ਮੰਗਦੇ, ਗੁਰੂ ਸਾਹਿਬ ਜੀ ਸਾਨੂੰ ਭੇਜੋ, ਕਿਉਂਕਿ ਉਹਨਾਂ ਨੂੰ ਲੜਨਾ ਆਉਂਦਾ ਸੀ ਕਿ ਅਸੀਂ ਲੱਖਾਂ ਦਾ ਮੁਕਾਬਲਾ ਵੀ ਇਕੱਲੇ ਇਕੱਲੇ ਕਰ ਸਕਦੇ ਹਾਂ, ਅਸੀਂ ਡਰਨਾ ਨਹੀਂ। ਇਸ ਕਰਕੇ ਮਾਫੀ ਮੰਗਣਾ ਨਹੀਂ ਜਾਣਦੇ। ਇਹ ਵੀ ਇੱਕ ਸਿੰਘਾਂ ਦਾ ਗੁਣ ਹੈ ਕਿ ਸਿੰਘ ਮਾਫੀ ਮੰਗਣਾ ਨਹੀਂ ਜਾਣਦੇ ਤੇ ਨਾ ਹੀ ਵੱਡੇ ਤੋਂ ਵੱਡੇ ਵੈਰੀ ਦਲ ਤੋਂ ਘਬਰਾਉਂਦੇ ਐ, ਘਬਰਾਉਂਦੇ ਨਹੀਂ, ਡਰਦੇ ਨਹੀਂ ਬਿਲਕੁਲ ਵੀ। ਮੋਮਨ ਖਾਨ ਦੇ ਨਾਲ ਰਸਤੇ ਵਿੱਚ ਹੋਰ ਚੌਧਰੀ ਵੀ ਰਲ ਪਏ। ਹੁਣ ਮੋਮਨ ਖਾਨ ਦੀ ਫੌਜ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਗਿਆ, ਹੋਰ ਵੀ ਰਲਣੇ ਸ਼ੁਰੂ ਹੋ ਗਏ। ਮੋਮਨ ਖਾਨ ਨੇ ਤੜਕੇ ਤੜਕੇ ਆ ਕੇ ਡੇਰੇ ਤੇ ਹਮਲਾ ਕਰ ਦਿੱਤਾ, ਉਹਨਾਂ ਤੇ ਆ ਕੇ ਹੱਲਾ ਬੋਲ ਦਿੱਤਾ। ਅੱਗੋਂ ਸਿੰਘ ਪਹਿਲਾਂ ਹੀ ਮੋਰਚੇ ਸਾਂਭ ਕੇ ਬੈਠੇ ਸਨ। ਸਿੰਘਾਂ ਨੇ ਆਪੋ ਆਪਣੀਆਂ ਡਿਊਟੀਆਂ ਪਹਿਲਾਂ ਹੀ ਲਾਈਆਂ ਹੋਈਆਂ। ਸਿੰਘਾਂ ਦੀਆਂ ਗੋਲੀਆਂ ਨਾਲ ਮੋਹਰਲੀਆਂ ਫੌਜਾਂ ਧਰਤੀ ਤੇ ਢਹਿ ਪਈਆਂ। ਜਦੋਂ ਅੱਗੇ ਨੂੰ ਵਧੇ ਨੇ ਤੇ ਸਿੰਘਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜਿਹੜੀਆਂ ਅੱਗੇ ਅੱਗੇ ਦੀਆਂ ਫੌਜਾਂ ਸੀ ਉਹ ਪਹਿਲੇ ਵਾਰਾਂ ਦੇ ਨਾਲ ਹੀ ਢਹਿ ਢੇਰੀ ਹੋ ਗਈਆਂ। ਠੀਕ ਹੈ ਜੀ। ਘਮਸਾਨ ਦੀ ਲੜਾਈ ਹੋਈ। ਘਮਸਾਨ ਦੀ ਲੜਾਈ ਕੀ ਹੁੰਦੀ ਹੈ ਭਲਾ? ਘਮਸਾਨ ਦੀ ਲੜਾਈ ਹੋਈ ਹੈ, ਹਾਂ, ਬਹੁਤ ਜ਼ਿਆਦਾ ਲੜਾਈ, ਠੀਕ ਹੈ। ਤੇ ਬਹੁਤ ਜ਼ਿਆਦਾ ਲੜਾਈ ਹੋਈ। ਮੋਮਨ ਖਾਨ ਨੇ ਤਕੀ ਬੇਗ ਨੂੰ ਅੱਗੇ ਭੇਜਿਆ। ਉਹਨਾਂ ਦੇ ਵਿੱਚ ਸੀ ਤਕੀ ਬੇਗ ਤੇ ਮੋਮਨ ਖਾਨ ਨੇ ਉਹਨੂੰ ਅੱਗੇ ਭੇਜਿਆ। ਤਕੀ ਬੇਗ ਨੂੰ ਅੱਗੇ ਵਧਦਾ ਵੇਖ ਕੇ ਭਾਈ ਤਾਰਾ ਸਿੰਘ ਜੀ ਨੇ ਐਸਾ ਨੇਜਾ ਮਾਰਿਆ ਕਿ ਤਕੀ ਬੇਗ ਦੇ ਮੂੰਹ ਵਿੱਚੋਂ ਖੂਨ ਦੇ ਫੁਹਾਰੇ ਛੁੱਟ ਪਏ, ਉਹ ਛੇਤੀ ਨਾਲ ਪਿੱਛੇ ਮੁੜਿਆ। ਠੀਕ ਹੈ। ਭਾਈ ਤਾਰਾ ਸਿੰਘ ਜੀ ਨੇ ਉਹਦੇ ਤੇ ਅੱਗੇ ਹੋ ਕੇ ਉਹਦਾ ਮੁਕਾਬਲਾ ਕੀਤਾ। ਜਦੋਂ ਤਕੀ ਬੇਗ ਅੱਗੇ ਨੂੰ ਵਧਿਆ ਤੇ ਭਾਈ ਤਾਰਾ ਸਿੰਘ ਜੀ ਨੇ ਐਸਾ ਨੇਜਾ ਮਾਰਿਆ ਕਿ ਤਕੀ ਬੇਗ ਦੇ ਮੂੰਹ ਵਿੱਚੋਂ ਖੂਨ ਦੇ ਫੁਹਾਰੇ ਛੁੱਟ ਪਏ, ਭਾਵ ਕਿ ਉਹ ਜਿਹੜਾ ਨੇਜਾ ਸੀ ਉਹਨੂੰ ਵੱਜਿਆ।
ਉਹ ਛੇਤੀ ਨਾਲ ਪਿੱਛੇ ਮੁੜਿਆ, ਮਤਲਬ ਕਿ ਫੱਟ ਸਹਿੰਦਾ ਹੋਇਆ ਅੱਗੇ ਲੜ ਨਹੀਂ ਸਕਿਆ, ਪਿੱਛੇ ਨੂੰ ਦੌੜਦਾ ਹੈ ਵੀ ਆਪਣਾ ਬਚਾਅ ਕੀਤਾ ਜਾ ਸਕੇ। ਅੱਗੋਂ ਮੋਮਨ ਖਾਂ ਨੇ ਤਕੀ ਬੇਗ ਨੂੰ ਮਖੌਲ ਕੀਤਾ। ਮੋਮਨ ਖਾਂ ਨੇ ਭੇਜਿਆ ਸੀ ਨਾ, ਮੋਮਨ ਖਾਂ ਨੇ ਤਕੀ ਬੇਗ ਨੂੰ ਕੀ ਮਖੌਲ ਕੀਤਾ ਕਿ ਉਹਨੇ ਵੇਖਿਆ ਕਿ ਇਹਦੇ ਮੂੰਹ ਦੇ ਵਿੱਚ ਖੂਨ ਵਗ ਰਿਹਾ ਹੈ, ਇਹਦੀ ਹਾਲਤ ਕੁਝ ਐਸੀ ਹੈ। ਕਹਿੰਦਾ, ਖਾਨ ਜੀ ਤੁਸੀਂ ਕੀ ਪਾਨ ਖਾ ਰਹੇ ਹੋ? ਉਹਨੇ ਪੁੱਛਿਆ, ਕਹਿੰਦਾ ਤੁਸੀਂ ਪਾਨ ਖਾ ਰਹੇ ਹੋ? ਤੇ ਅੱਗੋਂ ਤਕੀ ਬੇਗ ਨੇ ਜਵਾਬ ਦਿੱਤਾ, ਕਹਿੰਦੇ ਤਾਰਾ ਸਿੰਘ ਪਾਨ ਦੇ ਬੀੜੇ ਵੰਡ ਰਿਹਾ ਹੈ, ਅੱਗੇ ਹੋ ਕੇ ਤੁਸੀਂ ਵੀ ਲੈ ਲਓ। ਕਿਉਂਕਿ ਤਕੀ ਬੇਗ ਨੂੰ ਗੁੱਸਾ ਚੜਿਆ ਵੀ ਜੇ ਇਹਨੇ ਮੈਨੂੰ ਕਿਹਾ ਵੀ ਤੂੰ ਪਾਨ ਖਾ ਰਿਹਾ ਤੇ ਫਿਰ ਮੈਂ ਇਹਨੂੰ ਕਵਾਂ ਵੀ ਹਾਂ ਉਹ ਪਾਨ ਵੰਡ ਰਿਹਾ ਤੇ ਤੂੰ ਵੀ ਅੱਗੇ ਜਾ ਕੇ ਲੈ ਲਾ, ਹਨਾ। ਉਹਨੇ ਤਾਂ ਉਹਨੂੰ ਇੱਕ ਤਰ੍ਹਾਂ ਦਾ ਮਿਹਣਾ ਜਿਹਾ ਮਾਰਿਆ ਵੀ ਹਾਂ ਠੀਕ ਹੈ, ਵੀ ਮੈਂ ਜੇ ਪਾਨ ਖਾ ਰਿਹਾ ਹੈ, ਜਿਹੋ ਜਿਹੀ ਪਾਨ ਨੂੰ ਮੈਂ ਖਾ ਰਿਹਾ ਉਹੋ ਜਿਹੀ ਪਾਨ ਤੁਸੀਂ ਵੀ ਜਾ ਕੇ ਖਾ ਲਓ, ਕਿ ਜਿਹੜਾ ਤਾਰਾ ਸਿੰਘ ਹੈ ਉਹ ਪਾਨ ਵੰਡ ਰਿਹਾ, ਬੀੜੇ ਵੰਡ ਰਿਹਾ, ਅੱਗੇ ਹੋ ਕੇ ਤੁਸੀਂ ਵੀ ਲੈ ਲਓ। ਫਿਰ ਮੋਮਨ ਖਾਂ ਨੇ ਆਪਣੇ ਭਤੀਜੇ ਮੁਰੀਦ ਖਾਂ ਨੂੰ ਭੇਜਿਆ। ਮੋਮਨ ਖਾਂ ਦੇ ਭਤੀਜੇ ਦਾ ਨਾਂ ਕੀ ਸੀ? ਮੁਰੀਦ ਖਾਂ। ਪਹਿਲਾਂ ਮੋਮਨ ਖਾਂ ਨੇ ਤਕੀ ਬੇਗ ਨੂੰ ਭੇਜਿਆ ਸੀ, ਫਿਰ ਮੋਮਨ ਖਾਂ ਨੇ ਆਪਣੇ ਭਤੀਜੇ ਮੁਰੀਦ ਖਾਂ ਨੂੰ ਭੇਜਿਆ, ਜਿਸ ਦਾ ਸਿਰ ਸਰਦਾਰ ਭੀਮ ਸਿੰਘ ਨੇ ਵੱਢ ਸੁੱਟਿਆ। ਠੀਕ ਹੈ, ਭਾਈ ਤਾਰਾ ਸਿੰਘ ਜੀ ਦੇ ਨਾਲ ਸਰਦਾਰ ਭੀਮ ਸਿੰਘ ਸੀ ਤੇ ਭੀਮ ਸਿੰਘ ਨੇ ਉਹਨਾਂ ਦਾ ਸਿਰ ਵੱਢ ਸੁੱਟਿਆ। ਹੁਣ ਮੋਮਨ ਖਾਂ ਨੇ ਸਾਰੀ ਫੌਜ ਨੂੰ ਸਿੰਘਾਂ ਤੇ ਚਾੜ੍ਹ ਦਿੱਤਾ। ਹੁਣ ਮੋਮਨ ਖਾਂ ਨੇ ਸੋਚਿਆ ਵੀ ਏਦਾਂ ਤੇ ਮੇਰੇ ਕੱਲੇ ਕੱਲੇ ਦਾ ਨੁਕਸਾਨ ਹੋ ਰਿਹਾ ਹੈ। ਉਹਨੇ ਸੋਚਿਆ ਵੀ ਹੁਣ ਇਹਨਾਂ ਦੀ ਗਿਣਤੀ ਤੋਂ ਜ਼ਿਆਦਾ ਮੇਰੀ ਫੌਜ ਦੀ ਗਿਣਤੀ ਹੈ, ਮੈਂ ਚਾਹਾਂ ਮੈਂ ਇੱਕੇ ਵਾਰ ਆਪਣੀ ਫੌਜ ਸਾਰੀ ਅੱਗੇ ਕਰ ਦੇਵਾਂ। ਕਹਿੰਦੇ ਉਹਨਾਂ ਨੇ ਆਪਣੀ ਸਾਰੀ ਫੌਜ ਨੂੰ ਅੱਗੇ ਚਾੜ੍ਹ ਦਿੱਤਾ, ਤਲਵਾਰਾਂ ਚੱਲਣ ਲੱਗੀਆਂ, ਸਿੰਘ ਬਹਾਦਰੀ ਨਾਲ ਲੜੇ। ਤਲਵਾਰਾਂ ਦੋਨੋਂ ਪਾਸੇ ਚੱਲੀਆਂ ਤੇ ਸਿੰਘ ਬਹਾਦਰੀ ਨਾਲ ਲੜੇ। ਭਾਈ ਤਾਰਾ ਸਿੰਘ ਜੀ ਕਈਆਂ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹੀਦੀ ਪ੍ਰਾਪਤ ਕਰ ਗਏ। ਭਾਈ ਤਾਰਾ ਸਿੰਘ ਜੀ ਨੇ ਕਈਆਂ ਨੂੰ ਮੌਤ ਦੇ ਘਾਟ ਉਤਾਰਿਆ, ਕਈਆਂ ਨੂੰ ਮਾਰਿਆ ਤੇ ਫਿਰ ਆਪ ਵੀ ਸ਼ਹੀਦੀ ਪ੍ਰਾਪਤ ਕਰ ਗਏ। ਠੀਕ ਹੈ, ਤੇ ਆਪਾਂ ਪਿੱਛੇ ਵੀ ਪੜ੍ਹਿਆ ਸੀ ਕਿ ਭਾਈ ਤਾਰਾ ਸਿੰਘ ਜੀ ਇੱਕ ਬੜੇ ਭਜਨੀਕ ਪੁਰਸ਼ ਸੀ। ਠੀਕ ਹੈ, ਬਾਣੀ ਵੀ ਪੜ੍ਹਨ ਵਾਲੇ ਸੀ। ਪਿੰਡ ਤੋਂ ਬਾਹਰ ਉਹਨਾਂ ਨੇ ਆਪਣੀ ਜ਼ਮੀਨ ਉੱਤੇ ਗੁਰਦੁਆਰਾ ਵੀ ਬਣਾਇਆ ਹੋਇਆ ਸੀ, ਜਿੱਥੇ ਬਾਹਰੋਂ ਆਉਣ ਵਾਲੇ ਗੁਰਸਿੱਖ ਆਰਾਮ ਕਰਦੇ ਤੇ ਲੰਗਰ ਛਕਦੇ। ਭਾਈ ਤਾਰਾ ਸਿੰਘ ਜੀ ਜਿੱਥੇ ਨਾਮ ਬਾਣੀ ਦਾ ਸਿਮਰਨ ਕਰਦੇ ਸੀ, ਉੱਥੇ ਇੱਕ ਚੰਗਾ ਬਹਾਦਰ ਜਰਨੈਲ ਵੀ ਸੀ। ਇਹ ਉਹਨਾਂ ਦੇ ਸੀ ਸੰਤ ਤੇ ਸਿਪਾਹੀ ਵਾਲੇ ਗੁਣ। ਵੇਖੋ, ਉਹ ਭਜਨੀਕ ਪੁਰਸ਼ ਸੀ, ਬਾਣੀ ਪੜ੍ਹਦੇ ਸੀ, ਉਹਨਾਂ ਨੇ ਗੁਰਦੁਆਰਾ ਸਾਹਿਬ ਬਣਾਇਆ ਸੀ ਆਪਣੀ ਜ਼ਮੀਨ ਤੇ। ਭਾਵ ਆਪਾਂ ਕਹਿ ਸਕਦੇ ਹਾਂ ਵੀ ਉੱਥੇ ਸੰਗਤ ਵੀ ਹੁੰਦੀ ਸੀ, ਉੱਥੇ ਮਤਲਬ ਉਸ ਅਕਾਲ ਪੁਰਖ ਦੇ ਗੁਣਾਂ ਨੂੰ ਗਾਇਨ ਕੀਤਾ ਜਾਂਦਾ ਸੀ।
ਤੇ ਜਿੱਥੇ ਬਾਹਰੋਂ ਆਉਣ ਵਾਲੇ ਜਿਹੜੇ ਸੀ ਨਾ, ਉਹ ਗੁਰਸਿੱਖ ਆਰਾਮ ਕਰਦੇ ਸੀ, ਲੰਗਰ ਛਕਦੇ ਸੀ, ਕਿੰਨਾ ਕੁਛ ਕੀਤਾ ਜਾ ਰਿਹਾ ਸੀ। ਨਾਲੇ ਤੇ ਚੰਗੀਆਂ ਵਿਚਾਰਾਂ ਤੇ ਨਾਲੇ ਜਿਹੜਾ ਕੋਈ ਲੰਘਦਾ ਟੱਪਦਾ ਸੀ ਗੁਰਸਿੱਖ ਬਾਹਰੋਂ ਆਉਣ ਵਾਲਾ ਉੱਥੇ ਆਰਾਮ ਕਰਦਾ ਸੀ, ਉਹਦੇ ਲਈ ਵਿਸ਼ਰਾਮ ਘਰ ਸੀ, ਨਾਲੇ ਲੰਗਰ ਛਕਦੇ ਸੀ ਤੇ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ। ਭਾਈ ਤਾਰਾ ਸਿੰਘ ਜਿੱਥੇ ਨਾਮ ਬਾਣੀ ਦਾ ਸਿਮਰਨ ਕਰਦੇ ਸੀ, ਜਿੱਥੇ ਉਹ ਬਾਣੀ ਪੜ੍ਹਦੇ ਸੀ, ਉੱਥੇ ਇੱਕ ਚੰਗਾ ਬਹਾਦਰ ਜਰਨੈਲ ਵੀ ਸੀ। ਜਿੱਥੇ ਨਾਮ ਬਾਣੀ ਦਾ ਸਿਮਰਨ ਕਰਦੇ ਸੀ, ਇਹ ਹੈ ਸੰਤ ਵਾਲਾ ਗੁਣ। ਉੱਥੇ ਚੰਗਾ ਬਹਾਦਰ ਜਰਨੈਲ ਵੀ ਸੀ, ਇਹ ਹੈ ਸਿਪਾਹੀ ਵਾਲਾ ਗੁਣ। ਉਹ ਬਾਬਾ ਬੰਦਾ ਬਹਾਦਰ ਜੀ ਦੇ ਨਾਲ ਮਿਲ ਕੇ ਕਈ ਜੰਗਾਂ ਵੀ ਲੜ ਚੁੱਕੇ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਮਿਲ ਕੇ ਉਹਨਾਂ ਨੇ ਕਈ ਜੰਗਾਂ ਵੀ ਲੜੀਆਂ। ਇਹ ਸੀ ਉਹਨਾਂ ਦੀ ਬਹਾਦਰਤਾ। ਹਾਂਜੀ, ਆਪਾਂ ਪੜ੍ਹਿਆ ਲਾਸਟ ਵਿੱਚ ਸਿੰਘ ਬਹਾਦਰੀ ਨਾਲ ਲੜੇ। ਸਿੰਘਾਂ ਦਾ ਬਹਾਦਰੀ ਨਾਲ ਲੜਨਾ, ਇਹਦਾ ਮਤਲਬ ਕੀ ਹੈ? ਜਵਾਬ ਦਿਓ। ਸਿੰਘ ਬਹਾਦਰੀ ਨਾਲ ਲੜੇ। ਹਾਂਜੀ, ਉਹ ਡਰੇ ਨਹੀਂ। ਗੁਣਦੀਪ ਕੌਰ ਨੇ ਜਵਾਬ ਦਿੱਤਾ, ਡਰੇ ਨਹੀਂ। ਹਾਂਜੀ, ਅਹ ਦੀਪਿਕਾ, ਇੱਕ ਮਿੰਟ ਬੇਟਾ।
ਸਿੰਘਾਂ ਨੇ ਡਟ ਕੇ ਮੁਕਾਬਲਾ ਕੀਤਾ।
ਹਾਂ, ਸਿੰਘਾਂ ਨੇ ਡਟ ਕੇ ਮੁਕਾਬਲਾ ਕੀਤਾ। ਹਾਂਜੀ, ਉਹਨਾਂ ਦਾ ਸੰਤ ਸਿਪਾਹੀ ਹੋਣਾ, ਸੰਤ ਸਿਪਾਹੀ ਦਾ ਮਤਲਬ ਕੀ ਹੈ? ਉਹਨਾਂ ਦੇ ਨਾਮ ਨਾਲ ਸੰਤ ਸਿਪਾਹੀ ਹੈ, ਇਹਦਾ ਮਤਲਬ ਕੀ ਹੈ?
ਭਾਈ
ਹਾਂਜੀ,
ਭਾਈ ਤਾਰਾ ਸਿੰਘ ਵਾ ਸੰਤ ਵੀ ਸਨ ਤੇ ਸਿਪਾਹੀ ਵੀ ਸਨ। ਉਹ ਧਾਰਮਿਕ ਵਿੱਦਿਆ ਵੀ ਜਾਣਦੇ ਸੀ ਸਨ ਤੇ ਉਹਨਾਂ ਵਿੱਚ ਸ਼ਸਤਰ ਵਿੱਦਿਆ ਵਿੱਚ ਵੀ ਨਿਪੁੰਨ ਸਨ। ਉਹ ਲੜਾਈ ਵੀ ਕਰਦੇ ਸੀ ਤੇ ਗੁਰੂ ਦੇ ਭਜਨੀਕ ਵੀ ਸਨ।
ਹਾਂਜੀ, ਸ਼ਾਬਾਸ਼। ਹੋਰ ਕੋਈ ਵਿਦਿਆਰਥੀ ਦੱਸਣਾ ਚਾਹੇਗਾ ਤਾਂ ਸੰਤ ਸਿਪਾਹੀ ਵਾਲੇ ਗੁਣ। ਸੰਤ ਸਿਪਾਹੀ ਆਪਾਂ ਚੰਗੀ ਤਰ੍ਹਾਂ ਪੜ੍ਹਿਆ, ਸੰਤ ਸਿਪਾਹੀ ਕੀ ਹੁੰਦਾ ਹੈ, ਸੰਤ ਸਿਪਾਹੀ ਤੋਂ ਭਾਵ ਜਾਂ ਇਸ ਬਾਰੇ ਦੱਸੋ ਭਾਈ ਤਾਰਾ ਸਿੰਘ ਜੀ ਦਾ ਆਪਣਾ ਜੀਵਨ ਕਿਸ ਤਰ੍ਹਾਂ ਦਾ ਸੀ, ਉਹ ਆਪਣਾ ਜੀਵਨ ਕਿਸ ਤਰ੍ਹਾਂ ਦਾ ਗੁਜ਼ਾਰਦੇ ਸੀ, ਕੀ ਕੀ ਕਰਦੇ ਸੀ ਆਪਣੇ ਜੀਵਨ ਦੇ ਵਿੱਚ? ਆਪਾਂ ਲਾਸਟ ਵਿੱਚ ਹੀ ਪੜ੍ਹਿਆ। ਹਾਂਜੀ, ਅਹ ਦੀਪਿਕਾ।
ਉਹ ਉਹਨਾਂ ਨੇ ਪਿੰਡ ਦੇ ਬਾਹਰ ਇੱਕ ਆਪਣੀ ਜ਼ਮੀਨ 'ਤੇ ਗੁਰਦੁਆਰਾ ਵੀ ਬਣਾਇਆ ਸੀ, ਜਿੱਥੇ ਬਾਹਰੋਂ ਆਉਣ ਵਾਲੇ ਗੁਰਸਿੱਖ ਆਰਾਮ ਕਰਦੇ ਸਨ ਅਤੇ ਲੰਗਰ ਛਕਦੇ ਸਨ। ਭਾਈ ਤਾਰਾ ਸਿੰਘ ਜੀ ਆਪਣੇ ਲੜਾਈ ਦੇ ਨਾਲ ਜੰਗ, ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਬਹੁਤ ਸਾਰੀ ਜੰਗਾਂ ਵੀ ਜਿੱਤੀਆਂ ਸਨ ਅਤੇ ਉਹ ਬਾਣੀ ਦਾ ਸਿਮਰਨ ਵੀ ਕਰਦੇ ਸਨ।
ਹਾਂ, ਸ਼ਾਬਾਸ਼। ਹਾਂਜੀ, ਹੋਰ ਕੋਈ ਜਿਸ ਨੂੰ ਪਤਾ ਹੋਵੇ ਉਹਨਾਂ ਦੇ ਜੀਵਨ ਬਾਰੇ? ਬਹੁਤ ਸੋਹਣਾ ਦੱਸਿਆ ਤੁਸੀਂ ਵੀ ਉਹ ਆਪਣੇ ਜੀਵਨ ਦੇ ਵਿੱਚ ਕੀ ਕੀ ਕਰਦੇ ਸੀ, ਉਹ ਚੰਗੇ ਕੰਮ ਕਿਸ ਤਰ੍ਹਾਂ ਕਿਸੇ ਦੀ ਮਦਦ ਕਰਦੇ ਸੀ ਜਾਂ ਉਹਨਾਂ ਨੇ ਕਿਹੋ ਜਿਹਾ ਉਪਰਾਲਾ ਕੀਤਾ ਹੋਇਆ ਸੀ।
ਜਾਂ ਉਹਨਾਂ ਦੀ ਬਹਾਦਰੀ ਦਾ ਕੋਈ ਕਿੱਸਾ। ਇਹ ਤੁਸੀਂ ਚੰਗੇ ਤਰੀਕੇ ਨਾਲ ਪੜ੍ਹਿਆ ਹੈ ਕਿ ਉਹ ਬਾਣੀ ਦੇ ਨਾਲ ਜੁੜੇ ਹੋਏ ਸੀ ਤੇ ਉਹਨਾਂ ਨੇ ਕਿਸ ਤਰ੍ਹਾਂ ਦਾ ਜੀਵਨ ਬਤੀਤ ਕੀਤਾ। ਉਹਨਾਂ ਨੇ ਗੁਰਦੁਆਰਾ ਸਾਹਿਬ ਬਣਾਇਆ। ਉਹ ਇੱਕ ਬਹਾਦਰ ਜਰਨੈਲ ਸੀ। ਉਹ ਨਾਮ ਬਾਣੀ ਦਾ ਸਿਮਰਨ ਕਰਦੇ ਸੀ, ਠੀਕ ਹੈ। ਬਹਾਦਰ ਹੋਣ ਦੇ ਨਾਤੇ ਉਹ ਜੰਗਾਂ ਯੁੱਧਾਂ ਦੇ ਵਿੱਚ ਅੱਗੇ ਹੋ ਕੇ ਲੜਦੇ ਸੀ, ਮੁਕਾਬਲਾ ਕਰਦੇ ਸੀ, ਵੈਰੀਆਂ ਨੂੰ ਮਾਰਦੇ ਸੀ ਤੇ ਅੰਤ ਦੇ ਵਿੱਚ ਜਦੋਂ ਜੰਗ ਯੁੱਧ ਹੁੰਦੀ ਹੈ ਤੇ ਉਹ ਲੜਦੇ ਹੋਏ ਕਈਆਂ ਨੂੰ ਮੌਤ ਦੇ ਘਾਟ ਉਤਾਰਦੇ ਹੋਏ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਹਾਂਜੀ, ਇਹ ਸੀ ਭਾਈ ਤਾਰਾ ਸਿੰਘ ਵਾਂ, ਉਹਨਾਂ ਦਾ ਜੀਵਨ ਕਿ ਉਹ ਸੰਤ ਤੇ ਸਿਪਾਹੀ ਸੀ, ਉਹਨਾਂ ਵਿੱਚ ਸੰਤ ਤੇ ਸਿਪਾਹੀ ਵਾਲੇ ਗੁਣ ਸੀ। ਉਹਨਾਂ ਦੇ ਜੀਵਨ ਤੋਂ ਸਾਨੂੰ ਵੀ ਇਹੀ ਸਿੱਖਿਆ ਮਿਲਦੀ ਹੈ ਕਿ ਅਸੀਂ ਆਪਣੇ ਆਪ ਨੂੰ ਸੰਤ ਵਾਲਾ ਤੇ ਸਿਪਾਹੀ ਵਾਲਾ ਜੀਵਨ ਬਣਾ ਕੇ ਹਮੇਸ਼ਾ ਰੱਖਣਾ ਹੈ। ਸਾਡੇ ਅੰਦਰ ਚੰਗੇ ਗੁਣ ਹੋਣ, ਅਸੀਂ ਬਾਣੀ ਨੂੰ ਪੜ੍ਹੀਏ, ਜੀਵਨ ਉਹਦੇ ਮੁਤਾਬਕ ਜੀਣਾ ਸਿੱਖੀਏ, ਇਹ ਹੈ ਸੰਤ ਦਾ ਗੁਣ, ਠੀਕ ਹੈ ਜੀ। ਤੇ ਸਿਪਾਹੀ ਹੋਣਾ, ਸਾਡੇ ਅੰਦਰ ਬਹਾਦਰਤਾ ਹੋਣੀ, ਇਹ ਹੈ ਸਿਪਾਹੀ ਵਾਲਾ ਗੁਣ। ਹਾਂਜੀ, ਹੁਣ ਇੱਥੇ ਹੀ ਸਾਰੇ ਵਿਦਿਆਰਥੀ ਫਤਿਹ ਬੁਲਾਓ, ਕਲਾਸ ਦੀ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।